ਕਿੰਨਾ ਪੰਜਾਬੀਆਂ ਨੂੰ ਹੋਵੇਗਾ ਵੱਡਾ ਫਾਇਦਾ? ਪੰਜਾਬੀਆਂ ਲਈ ਕੈਨੇਡਾ ਵੱਲੋਂ ਖੁੱਲਾ ਸੱਦਾ ਜੀ। ਵਿਜ਼ਟਰ ਵੀਜ਼ਾ ਅਤੇ ਟੂਰਿਸਟ ਵੀਜ਼ਾ ਦੀ ਅੱਜ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਇੱਕ ਛੋਟੀ ਜਿਹੀ ਰਿਕੁਐਸਟ ਹੈ ਜੀ, ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਵੀ ਜਰੂਰ ਕਰਿਓ, ਕਿਉਂਕਿ ਸਾਨੂੰ ਬਹੁਤ ਸਾਰੇ ਕਮੈਂਟ, ਬਹੁਤ ਸਾਰੇ ਮੈਸੇਜ ਐਂਡ ਕਾਲਸ ਆਉਂਦੀਆਂ, ਸਰ ਅਸੀਂ ਕੈਨੇਡਾ ਜਾਣਾ ਚਾਹੁੰਦੇ ਆ ਪਰ ਸਾਡੇ ਕੋਲੇ ਜ਼ਿਆਦਾ ਫੰਡ ਨਹੀਂ ਗਾ, ਅਸੀਂ ਟੂਰਿਸਟ ਵੀਜ਼ੇ ਤੇ ਜਾ ਸਕਦੇ ਹਾਂ ਜਾਂ ਫਿਰ ਅਸੀਂ ਵਿਜ਼ਟਰ ਵੀਜ਼ੇ ਤੇ ਜਾ ਸਕਦੇ ਹਾਂ ਕਿਸੇ ਤੋਂ ਸਪਾਂਸਰ ਲੈ ਕੇ। ਮਤਲਬ ਕਿ ਆਪਾਂ ਨੂੰ ਕੋਈ ਇਨਸਾਨ ਕੈਨੇਡਾ ਦੇ ਵਿੱਚ ਬੈਠਾ, ਚਾਹੇ ਉਹ ਵਰਕ ਵੀਜ਼ੇ ਤੇ ਆ ਜਾਂ ਫਿਰ ਸਟੱਡੀ ਵੀਜ਼ੇ ਤੇ ਆ, ਮੋਸਟਲੀ ਆਪਾਂ ਨੂੰ ਵਿਜ਼ਟਰ ਵੀਜ਼ਾ ਜਾਂ ਫਿਰ ਟੂਰਿਸਟ ਵੀਜ਼ੇ ਤੇ ਸਪਾਂਸਰ ਭੇਜ ਕੇ ਹਾਈ ਚਾਂਸ ਹੁੰਦੇ, ਜੇਕਰ ਆਪਣੀ ਪ੍ਰੋਫਾਈਲ ਬਹੁਤ ਵਧੀਆ ਹੈ, ਆਪਾਂ ਫੰਡ ਬਹੁਤ ਵਧੀਆ ਸ਼ੋਅ ਕੀਤੇ ਆ, ਆਪਾਂ ਪ੍ਰੋਫਾਈਲ ਮਤਲਬ A to Z ਬਹੁਤ ਵਧੀਆ ਤਰੀਕੇ ਨਾਲ ਆਈ ਹੈ, ਤੇ ਬਹੁਤ ਹਾਈ ਚਾਂਸ ਹੁੰਦੇ ਕਿ ਆਪਾਂ ਨੂੰ ਟੂਰਿਸਟ ਵੀਜ਼ਾ ਆਸਾਨੀ ਨਾਲ ਮਿਲ ਜਾਂਦਾ ਹੈ। ਪਰ ਉਸ ਤੋਂ ਬਾਅਦ ਦਾ ਪ੍ਰੋਸੈਸ ਕੀ ਹੈ, ਤੁਹਾਡੇ ਨਾਲ ਇੱਕ ਐਡਵਾਈਸ ਸ਼ੇਅਰ ਕਰਾਂਗੇ। ਬਹੁਤ ਸਾਰੇ ਲੋਕ ਉਧਰ ਜਾ ਕੇ ਐਲਐਮਆਈਏ ਲੈ ਕੇ ਵਰਕ ਪਰਮਿਟ ਲੈਣ ਦੀ ਕੋਸ਼ਿਸ਼ ਕਰਦੇ ਆ, ਪਰ ਜਿੱਥੋਂ ਤੱਕ ਅਕੋਰਡਿੰਗ ਟੂ ਆਵਰ ਐਕਸਪੀਰੀਅੰਸ ਜਾਂ ਫਿਰ ਸਾਨੂੰ ਲੋਕਾਂ ਨਾਲ ਮਿਲ ਕੇ ਜੋ ਅੱਜ ਤੱਕ ਜਾਣਕਾਰੀ ਸਾਂਝੀ ਮਿਲੀ ਆ, ਉਹ ਇਹ ਹੈ ਜੀ ਕਿ ਆਪਾਂ ਜੇਕਰ ਇੱਧਰ ਟੂਰਿਸਟ ਵੀਜ਼ੇ ਤੇ ਕਿਸਮਤ ਨਾਲ ਚਲੇ ਜਾਂਦੇ ਆ ਜਾਂ ਫਿਰ ਵਿਜ਼ਟਰ ਵੀਜ਼ੇ ਤੇ ਚਲੇ ਜਾਂਦੇ ਆ, ਵਰਕ ਦੀ ਬਜਾਏ ਜੇਕਰ ਆਪਾਂ ਸਟੱਡੀ ਬੇਸ ਦੇ ਉੱਤੇ ਆਪਣੀ ਫਾਈਲ ਲਾਵਾਂਗੇ ਤਾਂ ਆਪਾਂ ਨੂੰ ਜ਼ਿਆਦਾ ਫਾਇਦਾ ਹੋਵੇਗਾ, ਕਿਉਂਕਿ ਸਟੱਡੀ ਬੇਸ ਤੇ ਫਾਈਲ ਲਾਉਣ ਨਾਲ ਆਪਾਂ ਉੱਥੇ ਪਰਮਾਨੈਂਟ ਪੀਆਰ ਵੀ ਹੋ ਸਕਦੇ ਹਾਂ। ਜੇਕਰ ਐਜ਼ ਕੰਪੇਅਰ ਟੂ ਆਪਾਂ ਇੱਥੋਂ ਵਿਜ਼ਟਰ ਵੀਜ਼ਾ, ਟੂਰਿਸਟ ਵੀਜ਼ਾ ਲਵਾ ਕੇ ਉੱਧਰ ਜਾ ਕੇ, ਕੈਨੇਡਾ ਦੇ ਵਿੱਚ ਜਾ ਕੇ ਆਪਾਂ ਵਰਕ ਪਰਮਿਟ ਨੂੰ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਆਪਾਂ ਨੂੰ ਪੀਆਰ ਦੇ ਬਹੁਤ ਘੱਟ ਚਾਂਸ ਹੁੰਦੇ ਆ। ਫਿਰ ਆਪਾਂ ਨੂੰ ਵਾਪਸ ਆਉਣ ਦੇ ਇੰਡੀਆ ਜ਼ਿਆਦਾ ਐਬਿਲਿਟੀ ਹੁੰਦੀ ਹੈ ਕਿ ਆਪਾਂ ਨੂੰ ਵਾਪਸ ਆਉਣ ਦੇ ਜ਼ਿਆਦਾ ਚਾਂਸ ਹੁੰਦੇ ਆ। ਪਰ ਐਜ਼ ਕੰਪੇਅਰ ਟੂ ਵਰਕ, ਜੇ ਤੁਸੀਂ ਸਟੱਡੀ ਬੇਸ ਦੇ ਉੱਤੇ ਫਾਈਲ ਲਾਉਣੇ ਹੋ ਉਧਰ ਜਾ ਕੇ, ਤਾਂ ਤੁਹਾਡੇ ਹਾਈ ਚਾਂਸ ਹੁੰਦੇ ਆ ਉਧਰ ਪਰਮਾਨੈਂਟ ਆਪਣੇ ਫਿਊਚਰ ਨੂੰ ਬਹੁਤ ਵਧੀਆ ਸਿਕਿਉਰ ਕਰਨ ਦੇ। ਹੁਣ ਤੁਹਾਡੇ ਹੱਥ ਵਿੱਚ ਆ ਜੀ, ਤੁਸੀਂ ਪੈਸੇ ਕਮਾਉਣੇ ਆ ਜਾਂ ਫਿਰ ਆਪਣੇ ਫਿਊਚਰ ਨੂੰ ਸਿਕਿਉਰ ਕਰਨਾ, ਕਿਉਂਕਿ ਸਾਡਾ ਕੰਮ ਸੀ ਤੁਹਾਡੇ ਤੱਕ ਨੌਲੇਜ ਦੇਣਾ, ਤੁਹਾਡੇ ਤੱਕ ਜਾਣਕਾਰੀ ਦੇਣਾ। ਤੁਸੀਂ ਆਪਣੇ ਦੋਸਤ, ਭੈਣ ਭਾਈ, ਮਿੱਤਰ, ਰਿਸ਼ਤੇਦਾਰ ਕਿਸੇ ਨਾਲ ਵੀ ਇਹ ਗੱਲ ਡਿਸਕਸ ਕਰ ਸਕਦੇ ਹੋ। ਸੌ ਪਰਸੈਂਟ ਜੇਕਰ ਉਹ ਜੈਨੂਇਨ ਬੰਦੇ ਹੋਏ, ਤੁਹਾਨੂੰ ਸਟੱਡੀ ਦੀ ਐਡਵਾਈਸ ਦੇਣਗੇ, ਪਰ ਜੇ ਤੁਹਾਨੂੰ ਇੰਡੀਆ ਵਾਪਸ ਭੇਜਣਾ ਹੋਇਆ, ਤੁਹਾਨੂੰ ਵਰਕ ਦੀ ਐਡਵਾਈਸ ਦੇਣਗੇ। ਡਿਸੀਜਨ ਤੁਹਾਡਾ ਹੈ।